ਮੇਰੀ ਬੜੀ ਕੁਪੱਤੀ, ਮੈਨੂੰ ਪਾਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਣੀ ਆ। ਸੱਸੇ ਰਾਜੀ ਹੋ ਜਾ, ਮੈਂ ਵੀ ਮਾਂ ਪਾਣੀ ਆ।
ਕਿਵੇਂ ਦਾ ਮਹਿਸੂਸ ਕਰਦੇ ਹੋ, ਘਰਾਂ ਚੋਂ ਨਿਕਲੇ ਹੋ, ਅੱਜ ਇਕੱਠੇ ਹੋਏ ਹੋ, ਤੀਆਂ ਦਾ ਤਿਉਹਾਰ ਮਨਾ ਰਹੇ ਹੋ?
ਐਂ ਲੱਗ ਰਿਹਾ ਕਿ ਜਿਵੇਂ ਪਤਾ ਨਹੀਂ ਅਸੀਂ ਪੁਰਾਣਾ ਜੀਵਨ ਜੀ ਰਹੇ ਹਾਂ ਦੁਬਾਰਾ, ਚਾਹੇ ਉਮਰਾਂ ਹੋ ਗਈ ਪਰ ਬੜਾ ਯੰਗ ਜਿਹਾ ਫੀਲ ਕਰ ਰਹੇ ਹਾਂ ਅੱਜ, ਹੈ ਨਾ? ਔਰ ਬਹੁਤ ਹੀ ਸਾਰੀ ਸਹੇਲੀਆਂ ਅਸੀਂ ਮਿਲ ਕੇ ਆਪਸ ਵਿੱਚ ਬੜਾ ਹੀ ਇੰਜੋਏ ਕਰ ਰਹੇ ਹਾਂ। ਇੱਕ ਅਜੀਬ ਜਿਹੀ ਖੁਸ਼ੀ ਮਿਲ ਰਹੀ ਹੈ ਜਿਹਨੂੰ ਮੈਂ ਮੇਰੇ ਖਿਆਲ 'ਚ ਐਕਸਪ੍ਰੈਸ ਨਹੀਂ ਕਰ ਪਾ ਰਹੀ।
ਸਾਉਣ ਦੇ ਮਹੀਨੇ ਦੀ ਕੀ ਇੰਪੋਰਟੈਂਸ?
ਤੀਆਂ ਦਾ ਤਿਉਹਾਰ ਬੇਸਿਕਲੀ ਇਸ ਲਈ ਮਨਾਇਆ ਜਾਂਦਾ ਵਾ ਕਿ ਜਦੋਂ ਨਵੀਆਂ ਵਿਆਹੀਆਂ ਕੁੜੀਆਂ ਜਾਂ ਆਪਣੇ ਪੈਰੇ ਪੇਕੇ ਘਰੇ ਸਹੁਰੇ ਘਰ ਪਹਿਲਾ ਤਿਉਹਾਰ ਜਦੋਂ ਸਾਉਣ ਦਾ ਆਉਂਦਾ, ਉਹਨਾਂ ਦਾ ਇਹ ਇਹ ਚੂੜੀਆਂ ਪਾਉਣੀਆਂ, ਮਹਿੰਦੀ ਲਾਉਣੀ, ਹੈ ਨਾ, ਅਤੇ ਨੱਚਣਾ ਟੱਪਣਾ, ਪੀਂਘਾਂ ਝੂਟਣੀਆਂ, ਅਤੇ ਇਹੀ ਮੇਨ ਆ ਵੀ ਆਪਾਂ ਨੂੰ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ।
ਹਰ ਸਾਲ ਮਨਾਉਂਦੇ।
ਉੱਚੇ ਚਵਾਰੇ ਮੈਂ ਭਾਂਡੇ ਮਾਂਜਾਂ, ਉੱਤੋਂ ਡਿੱਗ ਗਈ ਥਾਲੀ ਕੈਦ ਕਰਾ ਦੂੰਗੀ, ਉੱਤੋਂ ਡਿੱਗ ਥਾਲੀ ਕੈਦ ਕਰਾ ਦੂੰਗੀ।
ਸੱਸਾਂ ਨੂੰ ਨਾ ਭੰਡਿਆ ਕਰੋ, ਨਾਲੇ ਰਹਿਣ ਨੂੰ ਦੇਣ ਦੀਆਂ ਥਾਵਾਂ, ਨਾਲੇ ਸੱਸਾਂ ਮੁੰਡੇ ਦਿੰਦੀਆਂ।
ਸੋ ਕੜੀਆਂ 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 ਨੀ ਆਜੋ ਸਖੀਓ ਤੀਆਂ ਮਨਾਈਏ, ਲੱਗੀਆਂ ਸਾਉਣ ਦੀਆਂ ਝੜੀਆਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਸਾਉਣ ਦਾ ਮਹੀਨਾ ਬੇਸਿਕਲੀ ਜਦੋਂ ਤੋਂ ਸ਼ੁਰੂ ਹੁੰਦਾ ਹੈ, ਸਾਡੇ ਕੁੜੀਆਂ ਦੇ, ਸਾਡੇ ਚਿੜੀਆਂ ਦੇ ਮਨ ਦੇ ਵਿੱਚ ਅਜਿਹੇ ਖਿਆਲ ਜ਼ਰੂਰ ਆਉਂਦੇ ਨੇ ਕਿ ਸੋਹਣੇ ਸੋਹਣੇ ਕੱਪੜੇ ਪਾਈਏ, ਹੱਥਾਂ ਦੇ ਉੱਤੇ ਮਹਿੰਦੀ ਲਾਈਏ ਤੇ ਖੂਬ ਸਾਰਾ ਨੱਚੀਏ। ਸੋ ਬੇਸਿਕਲੀ ਤੀਆਂ ਦਾ ਤਿਉਹਾਰ ਹੈ ਜਿਹੜਾ ਬਹੁਤ ਪੁਰਾਣੇ ਸਮੇਂ ਤੋਂ ਮਨਾਇਆ ਜਾਂਦਾ ਹੈ। ਸੋ ਇਹ ਸਾਉਣ ਦੇ ਮਹੀਨੇ ਦਾ ਜਿਹੜਾ ਇੰਤਜ਼ਾਰ ਹੈ ਸਾਨੂੰ ਕੁੜੀਆਂ ਨੂੰ ਹਰ ਸਾਲ ਤੋਂ ਹੀ ਰਹਿੰਦਾ। ਸੋ ਜਦੋਂ ਹੀ ਸਾਉਣ ਦੇ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ, ਮਨ ਦੇ ਵਿੱਚ ਨਵੇਂ-ਨਵੇਂ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਆ। ਸੋ ਮੇਰੇ ਨਾਲ ਕੁਝ ਲੇਡੀਜ਼ ਮੌਜੂਦ ਨੇ, ਇੰਜੋਏ ਕਰਨ ਲਈ ਆਈਆਂ ਨੇ, ਤੀਆਂ ਦਾ ਤਿਉਹਾਰ ਮਨਾਉਣ ਲਈ ਆਈਆਂ ਨੇ। ਸੋ ਸਾਰੇ ਜਾਣੇ ਬਹੁਤ ਪਿਆਰੇ ਲੱਗ ਰਹੇ ਨੇ, ਬਹੁਤ ਸੋਹਣੇ ਲੱਗਦੇ ਨੇ। ਸੋ ਕਿੰਨੇ ਹੀ ਸਮੇਂ ਤੋਂ ਤਿਆਰੀਆਂ ਕਰਦੀਆਂ ਸੀ, ਸੋ ਬੇਸਿਕਲੀ ਅੱਜ ਸੋਹਣੇ ਸੋਹਣੇ ਬਣ ਕੇ ਸਾਡੇ ਸਾਹਮਣੇ ਆ ਗਏ ਨੇ। ਸੋ ਤੀਆਂ ਨੂੰ ਸੇਵੀ ਵੀ ਕਿਹਾ ਜਾਂਦਾ ਹੈ। ਕਈ ਇਲਾਕਿਆਂ ਦੇ ਵਿੱਚ ਤੀਆਂ ਨੇ ਜਿਹੜੀਆਂ ਮਨਾਈਆਂ ਜਾਂਦੀਆਂ ਨੇ ਸਾਰੇ ਸਾਉਣ ਦੇ ਮਹੀਨੇ, ਉਹਨੂੰ ਆਪਾਂ ਕਹਿ ਦਿੰਦੇ ਤੀਆਂ। ਸੋ ਸੇਵੇ ਉਹਨਾਂ ਨੂੰ ਕਿਹਾ ਜਾਂਦਾ ਹੈ ਜੋ ਸਾਉਣ ਦੇ ਮਹੀਨੇ ਦੇ ਵਿੱਚ ਚਾਰੋਂ ਐਤਵਾਰ ਆਉਂਦੇ ਨੇ, ਚਾਰੋਂ ਦੇ ਚਾਰੋਂ ਐਤਵਾਰ ਤੀਆਂ ਮਨਾਈਆਂ ਜਾਂਦੀਆਂ ਨੇ।
ਸੋ ਬੇਸਿਕਲੀ ਗੱਲ ਇਹ ਹੈ ਕਿ ਜਦੋਂ ਤੀਆਂ ਦਾ ਨਾਮ ਆ ਹੀ ਗਿਆ, ਫਿਰ ਸਾਉਣ ਦੇ ਸਾਰੇ ਮਹੀਨੇ ਕੁੜੀਆਂ ਦੇ ਦਿਲ ਦੇ ਵਿੱਚ ਨਵੇਂ-ਨਵੇਂ ਬੁਲਬੁਲੇ ਉੱਠਦੇ ਰਹਿੰਦੇ ਨੇ। ਸੋ ਆਓ ਪੁੱਛ ਲੈਂਦੇ ਹਾਂ ਇਹਨਾਂ ਤੋਂ, ਜਾਣ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਕਲੈਪਿੰਗ ਕਰ ਦਿਓ ਸਾਰੇ ਜਾਣੇ। ਸਾਰੇ ਬੜੇ ਬਹੁਤ ਪਿਆਰੇ ਲੱਗ ਰਹੇ ਹੋ ਜੀ। ਕਿਵੇਂ ਦਾ ਮਹਿਸੂਸ ਕਰਦੇ ਹੋ, ਘਰਾਂ ਚੋਂ ਨਿਕਲੇ ਹੋ, ਅੱਜ ਇਕੱਠੇ ਹੋਏ ਹੋ, ਤੀਆਂ ਦਾ ਤਿਉਹਾਰ ਮਨਾ ਰਹੇ ਹੋ?
ਬੜਾ ਹੀ ਅੱਛਾ ਲੱਗ ਰਿਹਾ, ਐਂ ਲੱਗ ਰਿਹਾ ਕਿ ਜਿਵੇਂ ਪਤਾ ਨਹੀਂ ਅਸੀਂ ਪੁਰਾਣਾ ਜੀਵਨ ਜੀ ਰਹੇ ਹਾਂ ਦੁਬਾਰਾ, ਚਾਹੇ ਉਮਰਾਂ ਹੋ ਗਈਆਂ ਪਰ ਬੜਾ ਯੰਗ ਜਿਹਾ ਫੀਲ ਕਰ ਰਹੇ ਹਾਂ ਅੱਜ, ਹੈ ਨਾ। ਔਰ ਬਹੁਤ ਹੀ ਸਾਰੀ ਸਹੇਲੀਆਂ ਅਸੀਂ ਮਿਲ ਕੇ ਆਪਸ ਵਿੱਚ ਬੜਾ ਹੀ ਇੰਜੋਏ ਕਰ ਰਹੇ ਹਾਂ। ਇੱਕ ਅਜੀਬ ਜਿਹੀ ਖੁਸ਼ੀ ਮਿਲ ਰਹੀ ਹੈ ਜਿਹਨੂੰ ਮੈਂ ਮੇਰੇ ਖਿਆਲ 'ਚ ਐਕਸਪ੍ਰੈਸ ਨਹੀਂ ਕਰ ਪਾ ਰਹੀ, ਪਰ ਹੈ ਬੜੀ ਵਧੀਆ।
ਅੱਛਾ, ਤੀਆਂ ਕਿਉਂ ਮਨਾਈਆਂ ਜਾਂਦੀਆਂ ਨੇ? ਸਾਉਣ ਦੇ ਮਹੀਨੇ ਦੀ ਕੀ ਇੰਪੋਰਟੈਂਸ ਹੈ?
ਤੀਆਂ ਦਾ ਤਿਉਹਾਰ ਬੇਸਿਕਲੀ ਇਸ ਲਈ ਮਨਾਇਆ ਜਾਂਦਾ ਵਾ ਕਿ ਜਦੋਂ ਨਵੀਆਂ ਵਿਆਹੀਆਂ ਕੁੜੀਆਂ ਜਾਂ ਆਪਣੇ ਪੈਰੇ ਪੇਕੇ ਘਰੇ ਸਹੁ ਸਹੁਰੇ ਘਰ ਪਹਿਲਾ ਤਿਉਹਾਰ ਜਦੋਂ ਸਾਉਣ ਦਾ ਆਉਂਦਾ, ਉਹਨਾਂ ਦਾ ਇਹ ਇਹ ਚੂੜੀਆਂ ਪਾਉਣੀਆਂ, ਮਹਿੰਦੀ ਲਾਉਣੀ ਹੈ ਨਾ, ਅਤੇ ਨੱਚਣਾ ਟੱਪਣਾ, ਪੀਂਘਾਂ ਝੂਟਣੀਆਂ, ਅਤੇ ਇਹੀ ਮੇਨ ਆ ਵੀ ਆਪਾਂ ਨੂੰ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਵਾ।
ਹਰ ਸਾਲ ਮਨਾਉਂਦੇ ਹੋ ਜੀ?
ਹਾਂਜੀ, ਅਸੀਂ ਹਰ ਸਾਲ ਮਨਾਉਂਦੇ ਹਾਂ।
ਅੱਛਾ, ਫਿਰ ਤਿਆਰੀਆਂ ਕਦੋਂ ਤੋਂ ਸ਼ੁਰੂ ਹੋ ਗਈਆਂ ਸੀ?
ਤਿਆਰੀਆਂ ਹਫਤਾ ਪਹਿਲੇ ਐਂ ਲੱਗਦਾ ਕਿ ਅਸੀਂ ਕੁਝ ਬਣ ਕੇ ਜਾਣਾ ਹੈ, ਚਾਹੇ ਉਹ ਹੈ
ਹਫ਼ਤਾ ਪਹਿਲਾਂ, ਹਾਂ।
ਵੈਸੇ ਤਾਂ ਦੋ ਮਹੀਨੇ ਹੀ ਹੋ ਗਏ ਅਸੀਂ ਸੋਚ ਰਹੇ ਹਾਂ ਵੀ ਅਸੀਂ ਕਰਨਾ ਕੁਛ ਕਰਨਾ।
ਸਭ ਤੋਂ।
ਹਾਂਜੀ।
ਪਹਿਲਾਂ ਤਾਂ ਅਸੀਂ ਪਲਾਨ ਬਣਾਉਂਦੇ ਹਾਂ, ਫਿਰ ਉਹਦਾ ਅਸੀਂ ਇੰਪਲੀਮੈਂਟ ਕਰਦੇ ਹਾਂ ਕਿ ਕਿਹਦਾ ਕੀ ਕਰਨਾ, ਫਿਰ ਸਾਡੀਆਂ ਮੀਟਿੰਗਾਂ ਹੁੰਦੀਆਂ ਨੇ, ਉਸ ਤੋਂ ਬਾਅਦ ਇਹ ਕੰਮ ਸਿਰੇ ਚੜ੍ਹਦਾ।
ਕੰਮ ਸਿਰੇ ਚੜ੍ਹ ਗਿਆ।
ਸਾ ਹਾਂਜੀ, ਅਤੇ ਇੱਕ ਐਂ ਹੁੰਦਾ ਵਾ ਵੀ ਅਸੀਂ ਸਾਰਾ ਸਾਲ ਇਸ ਤਰ੍ਹਾਂ ਲੰਘ ਜਾਂਦਾ ਵੀ ਇਹ ਤਿਉਹਾਰ ਦਾ ਇੰਤਜ਼ਾਰ ਹੁੰਦਾ ਵਾ ਵੀ ਅਸੀਂ ਇਕੱਠੇ ਹੋ ਕੇ ਆਪਾਂ ਮੌਜ ਮਸਤੀ ਕਰਨੀ ਆ।
ਅੱਛਾ, ਹੋਰ ਵੀ ਮੌਕੇ ਹੁੰਦੇ ਨੇ ਇਕੱਠੇ ਹੋਣ ਦੇ?
ਸਭ ਕੁਝ ਭੁੱਲ ਕੇ ਅਸੀਂ ਇੱਥੇ ਆਏ ਹੋਏ ਹਾਂ ਮਸਤ।
ਹੋਰ ਵੀ ਮੌਕੇ ਹੁੰਦੇ ਨੇ ਇਕੱਠੇ ਹੁੰਦੇ ਜਾਂ ਫਿਰ ਤੀਜ ਤੇ ਹੁੰਦੇ ਹੋ?
ਇਹ ਸਾਰੇ।
ਨਹੀਂ, ਵੈਸੇ ਤਾਂ ਅਸੀਂ ਹਰ ਮੌਕੇ 'ਚ ਹੁੰਦੇ ਹਾਂ, ਬਰਥਡੇ ਵੀ ਸੈਲੀਬ੍ਰੇਟ ਕਰਦੇ ਹਾਂ, ਗੁਰਪੁਰਬ ਆਉਂਦਾ ਤਾਂ ਅਸੀਂ ਉਹ ਵੀ ਸੈਲੀਬ੍ਰੇਟ ਕਰਦੇ ਹਾਂ। ਤੀਆਂ ਲਈ ਇੱਕ ਖਾਸ ਹੀ ਸਾਡੀ ਤਿਆਰੀ ਹੁੰਦੀ ਹੈ, ਉਹ ਫਿਰ ਅਸੀਂ ਸਾਰੇ ਮਿਲ ਕੇ ਕਰਦੇ ਹਾਂ।
ਦੁਸਹਿਰਾ, ਸਾਰੇ ਤਿਉਹਾਰਾਂ ਨੂੰ ਇੰਜੋਏ ਕਰ।
ਦੀਵਾਲੀ, ਦੁਸਹਿਰਾ ਕੁਛ ਨਹੀਂ ਛੱਡਦੇ, ਸਾਰੇ ਤਿਉਹਾਰ ਮਨਾਉਂਦੇ ਹਾਂ।
ਅੱਛਾ, ਤੀਜ ਕੀ ਹੁੰਦੀ ਹੈ, ਦੱਸੋਗੇ ਥੋੜਾ ਜਿਹਾ?
ਤੀਜ ਹੁੰਦੀ ਆ, ਤੀਆਂ ਦਾ ਤਿਉਹਾਰ ਹੁੰਦਾ ਤੀਜ।
ਤੀਆਂ ਸਾਉਣ ਦੇ ਮਹੀਨੇ 'ਚ ਮਨਾਈ ਜਾਂਦੀ ਹੈ। ਬੇਸਿਕਲੀ ਇਹ ਸ਼ਿਵ ਜੀ ਅਤੇ ਪਾਰਵਤੀ ਪਾਰਵਤੀ ਜੀ ਦਾ ਤਿਉਹਾਰ ਹੈ ਅਤੇ ਬਸ ਇੰਨਾ ਕੁ ਪਤਾ।
ਐਕਸਾਈਟਮੈਂਟ ਕਿੰਨੀ ਕੁ?
ਬਹੁਤ ਜ਼ਿਆਦਾ ਐਕਸਾਈਟਮੈਂਟ ਆ,
ਬਹੁਤ ਜ਼ਿਆਦਾ ਐਕਸਾਈਟਮੈਂਟ ਹੁੰਦੀ ਹੈ ਜੀ।
ਸਾਡੇ ਸਾਰੇ ਮੈਂਬਰ ਦੇਖੋ ਕਿੰਨੇ ਸੋਹਣੇ ਸੋਹਣੇ ਬਣ ਕੇ ਆਏ ਆ, ਸਾਰਿਆਂ ਨੂੰ ਕਵਰ ਕਰੋ, ਵਧੀਆ ਸਾਨੂੰ ਅੱਛਾ ਲੱਗਦਾ।
ਸੋ ਸਾਰੇ ਬੜੇ ਪਿਆਰੇ ਲੱਗ ਰਹੇ ਨੇ, ਬੜੇ ਜ਼ਿਆਦਾ ਸੋਹਣੇ ਲੱਗ ਰਹੇ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਹੁਤ ਅੱਛਾ ਮਹਿਸੂਸ ਕਰ ਰਹੇ, ਫੁੱਲ ਇੰਜੋਏ ਕਰ ਰਹੇ ਹਾਂ ਜੀ।
ਕੋਈ ਮੈਸੇਜ ਦੇਣਾ ਚਾਹੁੰਦੇ
ਐਸੇ ਤਰ੍ਹਾਂ ਹੀ ਅਸੀਂ ਹਰ ਸਾਲ ਤੀਜ ਦਾ ਤਿਉਹਾਰ ਮਨਾਈਏ ਸਾਰੇ ਖੁਸ਼ੀਆਂ ਖੁਸ਼ੀ। ਬਹੁਤ ਅੱਛਾ ਲੱਗ ਰਿਹਾ ਹੈ ਕਿ ਸਾ ਹਰ ਸਾਲ ਅਸੀਂ ਐਸਾ ਇੱਦਾਂ ਹੀ ਸਾਰੇ ਰਲ ਮਿਲ ਕੇ ਖੁਸ਼ੀ ਮਨਾਈਏ।
ਹੋ? ਸੋਹਣੇ ਲੱਗ ਰਹੇ ਹੋ, ਕਿਸੇ ਨੇ ਕੰਪਲੀਮੈਂਟ ਦਿੱਤਾ?
Thank you. ਹਾਂਜੀ ਹਾਂਜੀ, ਸੋਹਣੇ।
ਘਰੋਂ ਦਿੱਤਾ, ਫੈਮਿਲੀ ਚੋਂ ਕਿਸੇ ਨੇ?
ਹਾਂਜੀ ਹਾਂਜੀ, ਦੇਤਾ।
ਕੀ ਕਿਹਾ? ਸਭ ਤੋਂ ਸੋਹਣਾ ਕੰਪਲੀਮੈਂਟ ਕੀ ਲੱਗਾ ਤੁਹਾਨੂੰ?
ਲੁਕਿੰਗ ਗੁੱਡ, ਔਰ ਕਿਆ।
ਸਤਿ ਸ਼੍ਰੀ ਅਕਾਲ।
ਬਹੁਤ ਅੱਛਾ ਲੱਗਿਆ ਕਿ ਬਹੁਤ ਹੀ ਬਹੁਤ ਇੰਜੋਏ ਹੋਇਆ ਆਪ ਦੇਖ ਕੇ ਕਿ ਇਸ ਤਰ੍ਹਾਂ ਹੀ ਹਰ ਵਾਰੀ ਅਸੀਂ ਇਸ ਨੂੰ ਮਨਾਈਏ।
ਅੱਛਾ, ਪੰਜਾਬੀ ਬੋਲੀਆਂ ਆਉਂਦੀਆਂ ਨੇ ਜੀ?
ਉੱਚੇ ਚੁਬਾਰੇ ਮੈਂ ਭਾਂਡੇ ਮਾਂਜਾਂ, ਉੱਚੇ ਚੁਬਾਰੇ ਮੈਂ ਭਾਂਡੇ ਮਾਂਜਾਂ, ਉੱਤੋਂ ਡਿੱਗ ਗਈ ਥਾਲੀ ਕੈਦ ਕਰਾ ਦੂੰਗੀ, ਉੱਤੋਂ ਡਿੱਗ ਥਾਲੀ ਕੈਦ ਕਰਾ ਦੂੰਗੀ। ਉੱਚੇ ਚੁਬਾਰੇ ਮੈਂ ਭਾਂਡੇ ਮਾਂਜਾਂ, ਉੱਚੇ ਚੁਬਾਰੇ ਮੈਂ ਭਾਂਡੇ ਮਾਂਜਾਂ, ਉੱਤੋਂ ਗਿਰ ਗਈ ਥਾਲੀ ਕੈਦ ਕਰਾ ਦੂੰਗੀ, ਉੱਤੋਂ ਡਿੱਗ ਗਈ ਥਾਲੀ ਕੈਦ ਕਰਾ ਦੂੰਗੀ, ਉੱਤੋਂ ਡਿੱਗ ਗਈ ਥਾਲੀ ਕੈਦ ਕਰਾ ਦੂੰਗੀ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦੇ ਪਾਵੇ ਤੇ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦੇ ਪਾਵੇ, ਚੁੰਨਾ ਨੂੰ ਫੱਟ ਕੇ ਲਿਆਂਦੇ ਪਾਵੇ।
ਅੱਛਾ ਜੀ, ਸੱਸ ਨੂੰਹ ਦਾ ਰਿਸ਼ਤਾ ਬੜਾ ਪਿਆਰਾ ਰਿਸ਼ਤਾ ਹੁੰਦਾ, ਖਟਾਸ ਮਿਠਾਸ ਵਾਲਾ ਵੀ ਹੁੰਦਾ। ਬੋਲੀ ਪਾ ਦਿਓ ਕੋਈ।
ਸੱਸ ਮੇਰੀ ਬੜੀ ਕੁਪੱਤੀ, ਮੈਨੂੰ ਪਾਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਣੀ ਆ। ਸੱਸੇ ਰਾਜੀ ਹੋ ਜਾ, ਮੇਰੀ ਮਾਂ ਕਹਾਣੀ ਆ, ਮੁੰਡਿਆ ਰਾਜੀ ਹੋ ਜਾ।
ਨਹੀਂ ਨਹੀਂ ਨਹੀਂ,
ਸੱਸਾਂ ਨੂੰ ਐਵੇਂ ਨਾ ਭੰਡਿਆ ਕਰੋ, ਸੱਸਾਂ ਬਹੁਤ ਚੰਗੀਆਂ ਨੇ।
ਮੇਰੀ ਸੱਸ ਬਹੁਤ ਚੰਗੀ ਹੈ, ਇਹ ਇੱਕ ਬੋਲੀਆਂ ਬਣੀਆਂ।
ਰਾ ਹਾਂ। ਸੱਸਾਂ ਨੂੰ ਨਾ ਭੰਡਿਆ ਕਰੋ, ਨਾਲੇ ਨਾਲੇ ਰਹਿਣ ਨੂੰ ਦੇਣ ਦੀਆਂ ਥਾਵਾਂ, ਨਾਲੇ ਸੱਸਾਂ ਮੁੰਡੇ ਦਿੰਦੀਆਂ ਨੂੰ ਦਿੰਦੀਆਂ ਥਾਵਾਂ, ਨਾਲੇ ਸੱਸਾਂ ਮੁੰਡੇ ਦਿੰਦੀਆਂ।
ਸੋ ਬਹੁਤ ਸੋਹਣਾ ਰਿਪਲਾਈ, ਬਹੁਤ ਸੋਹਣਾ ਰਿਪਲਾਈ। ਕਹਿੰਦੇ ਸਾਰੀਆਂ ਸੱਸਾਂ ਮਾੜੀਆਂ ਨਹੀਂ ਹੁੰਦੀਆਂ।
ਸੱਸ ਮੇਰੀ ਬੜੀ ਸੁਨੱਖੀ, ਸੱਸ ਮੇਰੀ ਬੜੀ ਸੁਨੱਖੀ, ਮੈਨੂੰ ਪਾਣ ਵੀ ਦਿੰਦੀ ਜੁੱਤੀ, ਆਪ ਵੀ ਜੁੱਤੀ ਪਾਉਂਦੀ ਏ। ਮੇਰੀ ਸੱਸ ਬੜੀ ਚੰਗੀ, ਮੇਰੇ ਸਾਰੇ ਲਾਡ ਲਡਾਉਂਦੀ ਏ।
ਕਹਿੰਦੇ ਕਹਿੰਦੇ ਜੀ ਘਰੇ ਵੀ ਜਾਣਾ ਆ ਫਿਰ ਸੱਸ ਕੋਲੇ।
ਅਸੀਂ ਇੱਕ ਕੋਟ ਅਸੀਂ ਬੋਲਣਾ ਚਾਹੁੰਦੇ ਹਾਂ। ਰੁੱਖਾਂ ਤੇ ਪੀਂਘਾਂ ਸਾਵਣ ਦੀ ਫੁਹਾਰ, ਮੁਬਾਰਕ ਹੋਵੇ ਤੁਹਾਨੂੰ ਤੀਆਂ ਦਾ ਤਿਉਹਾਰ।
ਓ ਹੈਪੀ ਤੀਜ ਟੂ ਆਲ। ਸਾਰੇ ਆਪਣੇ ਲਈ ਕਲੈਪਿੰਗ ਕਰ ਦਿਓ, ਸਾਰੇ ਬਹੁਤ ਸੋਹਣੇ ਲੱਗਦੇ ਆ। ਸੋ
ਆਇਆ ਆਇਆ ਸਾਉਣ ਦਾ ਮਹੀਨਾ, ਆਇਆ ਦਿਨ ਗਿੱਧੇ ਦਾ, ਸਭੇ ਸਹੇਲੀਆਂ ਨੱਚਣ ਕੁੱਦਣ ਆਈਆਂ, ਰਲ ਮਿਲ ਸਭੇ ਝੂਟਣ ਪੀਂਘਾਂ, ਨਜ਼ਾਰੇ ਭਿੱਜ ਗਈ ਰੂਹ ਮਿੱਤਰਾ ਸ਼ਾਮ ਘਟਾ ਚੜ੍ਹ ਆਈਆਂ, ਭਿੱਜ ਗਈ ਰੂਹ ਮਿੱਤਰਾ ਸ਼ਾਮ ਘਟਾ ਚੜ੍ਹ ਆਈਆਂ।
ਸੋ ਬਿਲਕੁਲ ਸੱਸ ਨੂੰਹ ਦਾ ਰਿਸ਼ਤਾ ਬੜਾ ਪਵਿੱਤਰ ਵੀ ਮੰਨਿਆ ਜਾਂਦਾ, ਥੋੜਾ ਜਿਹਾ ਖਟਾਸ ਮਿਠਾਸ ਵਾਲਾ ਵੀ ਮੰਨਿਆ ਜਾਂਦਾ। ਸੋ ਜਿੰਨਾ ਚਿਰ ਸੱਸ ਨੂੰਹ ਦੇ ਰਿਸ਼ਤੇ 'ਚ ਲੜਾਈ ਨਹੀਂ ਹੁੰਦੀ, ਮੈਨੂੰ ਲੱਗਦਾ ਪਿਆਰ ਵੱਧਦਾ ਨਹੀਂ। ਸੋ ਸੋ ਲੜਾਈ ਹੋਣੀ ਵੀ ਜ਼ਰੂਰੀ ਆ, ਪਰ ਪਿਆਰ ਬਣਾਉਣਾ ਵੀ ਜ਼ਰੂਰੀ ਆ। ਕਹਿੰਦੇ ਸੱਸ ਨਾ ਨਿੰਦਿਆ ਕਰੋ, ਇਹ ਵੀ ਹੁੰਦੀਆਂ ਕਿਸੇ ਦੀਆਂ ਮਾਵਾਂ। ਸੋ ਸੱਸ ਨੂੰਹ ਦੇ ਰਿਸ਼ਤੇ ਦੀ ਜੇ ਗੱਲ ਕੀਤੀ ਜਾਵੇ ਤਾਂ ਭਾਬੀ ਤੇ ਨਨਾਣ ਦਾ ਰਿਸ਼ਤਾ ਵੀ ਬੜਾ ਸਹੇਲੀਆਂ ਵਰਗਾ ਹੁੰਦਾ, ਬੜਾ ਭੈਣਾਂ ਵਰਗਾ ਹੁੰਦਾ। ਸੋ ਕੌਣ ਕੌਣ ਆਪਣੀ ਨਨਾਣ ਨੂੰ ਪਿਆਰ ਕਰਦਾ ਜੀ? ਬੋਲੀ ਬੋਲੀ ਕੋਈ ਪਾਓਗੇ?
ਸਾਉਣ ਦੇ ਮਹੀਨੇ ਵਿੱਚ ਉਹਨਾਂ ਨੂੰ ਸੰਧਾਰਾ ਦੇ ਕੇ ਆਉਂਦੇ ਆ ਵੀ ਸਾਉਣ ਦਾ ਮਹੀਨਾ ਆ, ਚੂੜੀਆਂ, ਬਿਸਕਿਟ ਤੇ ਉਹਨਾਂ ਨੂੰ ਸੂਟ ਸਾਟ ਦੇ ਕੇ ਉਹਨੂੰ ਦੇ ਕੇ ਆਉਂਦੇ ਆ ਤੇ ਉਹਨਾਂ ਦਾ ਤਿਉਹਾਰ ਉਹ ਫਿਰ ਚਾਹੇ ਘਰ 'ਚ ਉਹਨਾਂ ਕੋਲ ਬਹੁਤ ਕੁਝ ਹੁੰਦਾ, ਪਰ ਪੇਕਿਆਂ ਦਾ ਅਲੱਗ ਹੀ ਚਾਅ ਹੁੰਦਾ ਵਾ ਉਹਨਾਂ ਨੂੰ ਵੀ ਸਾਡੇ ਪੇਕਿਆਂ ਤੋਂ ਕੁਝ ਆਇਆ, ਚਾਹੇ ਥੋੜਾ ਹੀ ਹੁੰਦਾ ਪਰ ਕੁੜੀਆਂ ਨੂੰ ਬਹੁਤ ਚਾਅ ਹੁੰਦਾ ਵਾ। ਇਸ ਲਈ ਅਸੀਂ ਆਪਣੀਆਂ ਨਣਦਾਂ ਨੂੰ ਜ਼ਰੂਰ ਦੇ ਕੇ ਆਉਂਦੇ ਆ ਤੇ ਉਹ ਖੁਸ਼ ਹੋ ਕੇ ਸਾਡੀਆਂ ਚੀਜ਼ਾਂ ਪਹਿਨਦੀਆਂ ਨੇ ਤੇ ਸਾਨੂੰ ਵੀ ਬਹੁਤ ਖੁਸ਼ੀ ਮਿਲਦੀ ਆ ਔਰ ਆਪਣੇ ਮਨ ਦੀਆਂ ਦੁਆਵਾਂ ਸਾਨੂੰ ਆਪਣੇ ਸਾਡੇ ਭਰਾ ਜਿਉਂਦੇ ਰਹਿਣ, ਵਸਦੇ ਰਹਿਣ, ਮਨ 'ਚ ਬਹੁਤ ਅਸੀਸਾਂ ਦਿੰਦੀਆਂ ਨੇ।
ਦੇਖਿਆ ਜਾਵੇ ਉਹ ਵੀ ਤੇ ਇਹਨਾਂ ਦਾ ਘਰ ਹੀ ਹੁੰਦਾ ਨਾ, ਸਿਰਫ ਨਨਾਨਾ ਦਾ ਹੀ ਘਰ ਹੁੰਦਾ ਨਾ। ਜੇ ਆਪਾਂ ਮੰਨੀਏ ਤੇ ਉਹ ਸਾਡੀਆਂ ਨਨਾਨਾ ਦਾ ਹੀ ਘਰ ਹੈ, ਜਿਨ੍ਹਾਂ ਦੇ ਘਰ ਅਸੀਂ ਆ ਕੇ ਬੈਠੇ ਹੋਏ ਹਾਂ। ਅੱਗੋਂ ਉਹਨਾਂ ਦਾ ਪਰਿਵਾਰ ਸੁੱਖ, ਉਹ ਸੁੱਖਾਂ ਹੀ ਮੰਗਦੀਆਂ ਆਪਣੇ ਪੇਕਿਆਂ ਦੀਆਂ, ਕੋਈ ਉਹਨਾਂ ਦਾ ਦੁੱਖ ਨਹੀਂ ਮੰਗਦੀਆਂ, ਸੁੱਖਾਂ ਹੀ ਮੰਗਦੀਆਂ।
ਸੋ ਆਪਣੇ ਕੋਲੇ ਬਹੁਤ ਇੱਥੇ ਸਿਆਣੇ ਸਿਆਣੇ ਲੋਕ ਵੀ ਬੈਠੇ, ਉਹਨਾਂ ਤੋਂ ਪੁੱਛੋ। ਅੱਛਾ ਆਂਟੀ, ਸੰਧਾਰਾ ਦੇਣਾ ਕਿਉਂ ਜ਼ਰੂਰੀ ਹੁੰਦਾ ਕੁੜੀਆਂ ਨੂੰ?
ਸੰਧਾਰਾ ਦੇਣਾ ਇਸ ਲਈ ਜ਼ਰੂਰੀ ਹੁੰਦਾ ਵੀ ਕੁੜੀਆਂ ਨੂੰ ਆਪਣੇ ਮਾਂ ਪਿਓ ਦੀ ਬੜੀ ਆਸ ਹੁੰਦੀ ਆ ਵੀ ਮੇਰੀ ਮਾਂ ਕੁਛ ਭੇਜੂਗੀ ਮੇਰੇ ਲਈ, ਭਰਾ ਕੋਈ ਆਏਗਾ ਦੇਣ ਵਾਸਤੇ। ਇਸ ਲਈ ਇਹ ਤਿਉਹਾਰ ਮਨਾਇਆ ਗਿਆ ਔਰ ਇਸ ਸੰਧਾਰਾ ਇਸ ਨੂੰ ਹੀ ਕਹਿੰਦੇ ਵੀ ਕੁੜੀਆਂ ਨੂੰ ਆਪਣੇ ਕੱਪੜੇ ਦਿਓ, ਜੋ ਮਰਜ਼ੀ, ਜੋ ਆਪਣੇ ਮਨ ਦੀ ਖੁਸ਼ੀ ਉਹ ਕਰੋ।
ਜੀ। ਸੋ ਬਿਲਕੁਲ ਨਨਾਣ ਤੇ ਭਰਜਾਈ ਦਾ ਰਿਸ਼ਤਾ ਜਿਹੜਾ ਬੜਾ ਭੈਣਾਂ ਵਰਗਾ ਰਿਸ਼ਤਾ ਹੁੰਦਾ, ਸਹੇਲੀਆਂ ਵਰਗਾ ਹੁੰਦਾ। ਸੋ ਕਿਸੇ ਨੂੰ ਕੋਈ ਬੋਲੀ ਆਉਂਦੀ ਹੈ ਤੇ ਇੱਕ ਬੋਲੀ ਹੋ ਜਾਵੇ।
ਚਲਾਈ ਜਾਂਦੇ ਓ ਤੁਸੀਂ, ਸਾਈਕਲ ਚਲਾਈ ਜਾਂਦੇ ਓ, ਇਹ ਤੁਹਾਡੀ ਕੀ ਲੱਗਦੀ ਜਿਹਨੂੰ ਪਿੱਛੇ ਬਿਠਾਈ ਜਾਂਦੇ ਓ?
ਬਾਈ ਸਾਈਕਲ
ਚਲਾਈ ਜਾਂਦੇ ਓ, ਬਾਈ ਸਾਈਕਲ ਚਲਾਈ ਜਾਂਦੇ ਓ, ਇਹ ਤੁਹਾਡੀ ਕੀ ਲੱਗਦੀ ਜਿਹਨੂੰ ਪਿੱਛੇ ਬਿਠਾਈ ਜਾਂਦੇ ਓ? ਉਹ ਤੁਹਾਡੀ ਕੀ ਲੱਗਦੀ ਜਿਸਨੂੰ ਪਿੱਛੇ ਬਿਠਾਈ ਜਾਂਦੇ ਓ?
ਦੋਵੇਂ ਨੱਚੀਏ ਨਣਦ ਤੇ ਭਰਜਾਈ, ਆਪਾਂ ਦੋਵੇਂ ਨੱਚੀਏ, ਹੱਥ ਤੇ ਭਰਜਾਈ, ਆਪਾਂ ਦੋਵੇਂ ਨੱਚੀਏ।
ਅੱਛਾ, ਤੁਹਾਡੀ ਨਨਾਣ ਹੈਗੀ ਹੈ ਜੀ?
ਹੁਣ ਨਹੀਂ ਹੈਗੀਆਂ ਬੇਟਾ, ਸੀਗੀਆਂ ਪਹਿਲਾਂ। ਹੁਣ ਤਾਂ ਸਾਡੀ ਫੈਮਿਲੀ 'ਚ ਇਕੱਲੀ ਮੈਂ ਹੀ ਰਹਿ ਗਈ ਹਾਂ।
ਅੱਛਾ, ਤੁਹਾਡਾ ਤੁਹਾਡਾ ਅੱਛਾ, ਤੁਹਾਡਾ ਵੀ ਪਿਆਰ ਭੈਣਾਂ
ਭੈਣਾਂ ਸੀਗੀਆਂ। ਹੁਣ ਸਿਰਫ ਇਕੱਲੀ ਮੈਂ ਹੀ ਹਾਂ ਸਾਡੀ ਫੈਮਿਲੀ 'ਚ, ਮੇਰੇ ਸਹੁਰਿਆਂ ਦੇ 'ਚ, ਵੱਡਿਆਂ 'ਚ।
ਤੁਹਾਡਾ ਪਿਆਰ ਵੀ ਤੁਹਾਡੀ ਨਣਦ ਨਾਲ ਭੈਣਾਂ ਵਾਂਗੂ ਸੀਗਾ?
ਵੀਰ ਮੇਰੇ ਨੇ ਕੁੜਤੀ ਦਿੱਤੀ, ਵੀਰ ਮੇਰੇ ਨੇ ਕੁੜਤੀ ਦਿੱਤੀ, ਪਾਬੋ ਨੇ ਫੁਲਕਾਰੀ, ਜੁਗ ਜੁਗ ਜੀ ਪਾਬੋ ਲੱਗੇ ਜਾਨ ਤੋਂ ਪਿਆਰੀ, ਜੁਗ ਜੁਗ ਜੀ ਪਾਬੋ ਲੱਗੇ ਜਾਨ ਤੋਂ ਪਿਆਰੀ।